ਭੁੱਲਰ ਦਾ ਹੰਕਾਰ ਤੋੜਨ ਲਈ ਰਾਮਗੜ੍ਹੀਆ ਭਾਈਚਾਰੇ ਨੇ ਇੱਕ ਵਿਸ਼ਵਾਸ ਦਿਵਾਇਆ ਕਿ ਇੱਕ ਜੂਨ ਨੂੰ ਉਹ ਹੰਕਾਰੀ ਮੰਤਰੀ ਦਾ ਹੰਕਾਰ ਤੋੜਨ ਲਈ ਬਿਲਕੁਲ ਤਿਆਰ ਬਰ ਤਿਆਰ ਨੇ। ਰਾਮਗੜ੍ਹੀਆ ਅਕਾਲ ਜਥੇਬੰਦੀ ਦਾ ਕੌਮੀ ਕਨਵੀਨਰ ਹੋਣ ਦੇ ਨਾਤੇ ਮੈਂ ਸਮੁੱਚੀ ਰਾਮਗੜ੍ਹੀਆ ਭਾਈਚਾਰੇ ਨੂੰ, ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਸਮੁੱਚੇ ਭਾਈਚਾਰੇ ਨੂੰ ਬੇਨਤੀ ਕਰਦਾ ਹਾਂ ਕਿ ਇੱਕ ਜੂਨ ਨੂੰ ਹੰਕਾਰੀ ਮੰਤਰੀ ਦਾ ਹੰਕਾਰ ਤੋੜੋ, ਤਾਂ ਆਪਾਂ ਚਾਰ ਤਰੀਕ ਨੂੰ ਉਸਦੇ ਹਾਰ ਉਪਰੰਤ ਸਮੁੱਚਾ ਭਾਈਚਾਰਾ ਇੱਕ ਉਹਨਾਂ ਹਾਰ ਦਾ ਜਸ਼ਨ ਮਨਾਵੇ। ਮੈਂ ਆਪਣੇ ਕੌਮੀ ਕਨਵੀਨਰ ਹੋਣ ਦੇ ਨਾਤੇ ਅੱਜ ਭਰੀ ਸੰਗਤ ਦੇ ਵਿੱਚ ਮੇਰੇ ਵੱਡੇ ਭਰਾ ਸਰਦਾਰ ਜਗਜੀਤ ਸਿੰਘ ਸੱਗੂ, ਜੋ ਕਿ ਚੇਅਰਮੈਨ ਨੇ ਪੰਜਾਬ ਦੇ, ਤੇ ਸੂਬਾ ਪ੍ਰਧਾਨ ਬਲਵਿੰਦਰ ਸਿੰਘ ਕਲਸੀ, ਸਾਡੀਆਂ ਸੱਜੀਆਂ ਖੱਬੀਆਂ ਬਾਹਾਂ, ਸਮੁੱਚੇ ਭਾਈਚਾਰਾ ਸਮੁੱਚੇ ਪੰਜਾਬ ਤੋਂ ਆਇਆ। ਅੱਜ ਅਸੀਂ ਮੈਂ ਇੱਕ ਪ੍ਰਣ ਕਰਦਾ ਕਿ ਇੱਕ ਤਰੀਕ ਨੂੰ ਭਰਾਵੋ, ਖਡੂਰ ਸਾਹਿਬ ਦੇ ਵਸਨੀਕੋ, ਲਾਲਜੀਤ ਭੁੱਲਰ ਦਾ ਹੰਕਾਰ ਤੋੜ ਦਿਓ। ਮੈਂ ਤੁਹਾਡੇ ਸਾਹਮਣੇ ਮੈਂ ਇੱਕ ਵਾਅਦਾ ਕਰਦਾ ਕਿ ਜਿਸ ਦਿਨ ਲਾਲਜੀਤ ਭੁੱਲਰ ਹਾਰੇਗਾ, ਮੈਂ ਉਸ ਦਿਨ ਆਪਣੇ ਸਿਰ ਤੇ ਦਸਤਾਰ ਸਜਾਵਾਂਗਾ। ਓਨੇ ਦਿਨ ਮੈਂ ਆਪਣੇ ਭਾਈਚਾਰੇ ਨੂੰ ਬੇਨਤੀ ਕਰਦਾ ਕਿ ਆਪਣੀ ਪੱਗ ਦਾ ਸਵਾਲ ਹੈ। ਮੈਂ ਅੱਜ ਸੁਰ ਸਿੰਘ ਪਿੰਡ ਤੋਂ ਆਪਣਾ ਇੱਕ ਪਰਨਾ ਬੰਨ੍ਹ ਕੇ ਸੰਗਰੂਰ ਵੱਲ ਜਾ ਰਿਹਾ ਕਿ ਚਾਰ ਤਰੀਕ ਨੂੰ ਲਾਲਜੀਤ ਭੁੱਲਰ ਨੂੰ ਹਰਾਓ, ਤਾਂ ਕਿ ਮੈਂ ਰਾਮਗੜ੍ਹੀਆ ਬੁੰਗਿਆਂ ਤੇ ਜਾ ਕੇ ਦੁਬਾਰਾ ਆਪਣੇ ਸਿਰ ਤੇ ਦਸਤਾਰ ਸਜਾ ਸਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।